ਉਹ ਇਹ ਦੇਖ ਕੇ ਹੈਰਾਨ ਹੈ ਵੀ ਇਹ ਮੁੱਛ ਫੁੱਟ ਗੱਭਰੂ ਹੈ ਕੌਣ ਹੈ ਜਿਹੜਾ ਇੰਨੀ ਤਰਥੱਲੀ ਮਚਾਈ ਹੁੰਦਾ ਹੈ ਜੀ। ਸਤਿਗੁਰੂ ਆਪਣੇ ਪੁੱਤਰ ਨੂੰ ਅਟਾਰੀ ਦੇ ਉੱਤੇ ਬੈਠ ਕੇ ਜੂਝਦਿਆਂ ਹੋਇਆਂ ਦੇਖ ਰਹੇ ਆ, ਮੁਸਕਰਾ ਰਹੇ ਆ, ਉਹਦੀ ਬਹਾਦਰੀ ਤੇ ਮਾਣ ਕਰ ਰਹੇ ਆ। ਫਿਰ ਉਹ ਸਮਾਂ ਵੀ ਆਉਂਦਾ ਹੈ ਜਦੋਂ ਸਤਿਗੁਰੂ ਨੇ ਆਪ ਆਪਣੇ ਪੁੱਤਰ ਨੂੰ ਬਰਛੀ ਖਾਂਦਿਆਂ ਦੇਖਿਆ। ਸਿੱਖਾਂ ਨੇ ਬੜਾ ਆਖਿਆ ਕਿ ਮਹਾਰਾਜ, ਦੂਜੇ ਦੋਵਾਂ ਦਾ ਕੋਈ ਪਤਾ ਨਹੀਂ, ਇੱਕ ਪਹਿਲਾਂ ਸ਼ਹੀਦ ਹੋ ਗਿਆ ਤੇ ਲੋਕ ਤੇ ਆਪਣੇ ਪੁੱਤਰਾਂ ਨੂੰ ਔਖੇ ਸਮਿਆਂ ਦੇ ਵਿੱਚ 100 ਜਿੰਦਿਆਂ ਅੰਦਰ ਲੁਕਾਉਂਦੇ ਆ, ਤੇਰਾ ਇੱਕੋ ਬਚਿਆ ਹੈ, ਅਸੀਂ ਹੈਗੇ ਹਾਂ, ਅਸੀਂ ਜਾਵਾਂਗੇ, ਇਹਨੂੰ ਤੁਸੀਂ ਬਚਾ ਲਓ। ਇੱਕ ਗਨੀ ਖਾਂ ਸੀ, ਉਹਨੂੰ ਗੈਰਤ ਖਾਂ ਵੀ ਲਿਖਿਆ ਹੋਇਆ ਕਈ ਜਗ੍ਹਾ ਦੇ ਉੱਤੇ। ਉਹ ਗੜ੍ਹੀ ਦੇ ਉੱਪਰ ਚੜ੍ਹ ਰਿਹਾ ਸੀਗਾ ਤੇ ਜਦੋਂ ਉੱਪਰ ਤੱਕ ਪਹੁੰਚਿਆ ਨਾ ਉਹ ਰੱਸਾ ਪੌੜੀ ਲਾ ਕੇ, ਤੇ ਸਤਿਗੁਰੂ ਨੇ ਗੁਰਜ ਮਾਰ ਕੇ ਉਹਦਾ ਸਿਰ ਸੀ ਖੱਖੜੀ ਵਾਂਗੂ ਖਿਲਾਰ ਕੇ ਰੱਖ ਦਿੱਤਾ। ਖਵਾਜਾ ਮਰਦੂਦ ਇਹ ਡਰਦਾ ਹੀ ਕੰਧ ਅੱਲੇ ਲੁਕ ਗਿਆ ਤੇ ਇਹਦੇ 'ਚ ਹੀਆ ਨਾ ਪਿਆ ਵੀ ਇਹ ਅੱਗੇ ਹੋ ਸਕੇ। ਸਿੱਖਾਂ ਨੇ ਆਖਿਆ, ਮਹਾਰਾਜ, ਬਾਗ ਉਜੜ ਜਾਏ ਨਾ, ਮਾਲੀ ਦੁਬਾਰਾ ਵੀ ਬਾਗ ਵਸਾ ਸਕਦਾ, ਪਰ ਜੇ ਮਾਲੀ ਨਾ ਰਵੇ ਤੇ ਸੱਚੀ ਗੱਲ ਇਹ ਹੈ, ਬਾਗ ਜਿੰਨਾ ਮਰਜ਼ੀ ਹਰਾ ਭਰਾ ਹੋਵੇ ਉਹ ਫਿਰ ਵੀ ਉਜੜ ਜਾਏਗਾ ਤੇ ਦੁਬਾਰਾ ਵਸ ਨਹੀਂ ਦੇ ਸਕੇਗਾ। ਤੁਹਾਡਾ ਰਹਿਣਾ ਬਹੁਤ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। बस एक हिंद में तीर्थ है यात्रा के लिए, कटाए बाप ने बच्चे यहाँ खुदा के लिए। ਪਿਛਲੇਰੇ ਦਿਨਾਂ ਤੋਂ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜੀਵਨ ਵਿਚਾਰ ਰਹੇ ਹਾਂ। ਆਪਾਂ ਨੂੰ ਪਤਾ ਹੈ 7 ਪੋਹ ਨੂੰ ਸੱਚੇ ਪਾਤਸ਼ਾਹ ਚਮਕੌਰ ਪਹੁੰਚਦੇ ਆ। ਇਸ ਤੋਂ ਪਹਿਲਾਂ ਵੀ ਮਹਾਰਾਜ ਇੱਕ ਵਾਰੀ ਚਮਕੌਰ ਆ ਚੁੱਕੇ ਆ, ਜਦੋਂ ਇੱਥੇ ਸਤਿਗੁਰੂ ਨੂੰ ਇੱਕ ਛੋਟੀ ਜਿਹੀ ਜੰਗ ਲੜਨੀ ਪਈ ਸੀ। ਜਿਸ ਵਕਤ ਸਤਿਗੁਰੂ ਕੁਰੂਕਸ਼ੇਤਰ ਵਾਲੇ ਪਾਸੇ ਤੋਂ ਪ੍ਰਚਾਰ ਕਰਕੇ ਆ ਰਹੇ ਸਨ, 1702 ਦੇ ਲਾਗੇ ਦੀ ਇਹ ਘਟਨਾ ਹੈ, ਤੇ ਪਹਾੜੀ ਰਾਜਿਆਂ ਦਾ ਚੁੱਕਿਆ ਹੋਇਆ ਸੈਦ ਬੇਗ ਤੇ ਅਲਫ ਖਾਂ ਚਮਕੌਰ ਦੀ ਧਰਤੀ ਉੱਤੇ ਸਤਿਗੁਰੂ ਉੱਪਰ ਹਮਲਾ ਕਰਦਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ 100-125 ਸਿੰਘ ਉਸ ਵਕਤ ਸਨ। ਮਾਤਾਵਾਂ ਮਾਤਾ ਗੁਜਰੀ ਜੀ ਨਾਲ ਸਨ। ਉਸ ਵਕਤ ਗੁਰੂ ਕੇ ਸਿੱਖਾਂ ਨੇ ਇਹੋ ਜਿਹੇ ਹੱਥ ਇਹਨਾਂ ਨੂੰ ਦਿਖਾਏ ਕਿ ਦਿੱਲੀ ਦੇ ਇਹ ਜਰਨੈਲ ਪਿੱਛਲ ਖੁਰੀ ਹੋ ਤੁਰੇ, ਆਪਣਾ ਮੂੰਹ ਭਨਾ ਕੇ ਗਏ।
ਅੱਜ ਫੇਰ ਚਮਕੌਰ ਦੇ ਅੰਦਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਤਾਰਾ ਕੀਤਾ ਹੈ ਤੇ ਇੱਕ ਅਸਾਵੀਂ ਜੰਗ ਚਮਕੌਰ ਦੀ ਧਰਤੀ ਦੇ ਉੱਤੇ ਲੜੀ ਜਾਣੀ ਹੈ। ਮਹਾਰਾਜ ਨੇ ਆਪਣੇ ਦਰ ਘਰ ਦੇ ਪ੍ਰੇਮੀ ਭਾਈ ਬੁੱਧੀ ਚੰਦ ਰਾਵਤ, ਉਹਨਾਂ ਦੀ ਹਵੇਲੀ ਹੈ ਜਿਹੜੀ, ਉਹ ਇਸ ਸਮੇਂ ਲਈ ਹੈ। ਅੰਦਰ ਸਤਿਗੁਰੂ ਨੇ ਪਹਿਰੇਦਾਰੀ ਕਰਨ ਵਾਸਤੇ ਚਾਰੇ ਪਾਸੇ ਹਵੇਲੀ ਦੇ 8-8 ਸਿੱਖ ਹੈ ਜਿਹੜੇ ਉਹ ਖੜੇ ਕੀਤੇ। ਇਹਦੇ ਨਾਲ ਹੀ ਦੋ ਸਿੱਖ ਭਾਈ ਮਦਨ ਸਿੰਘ ਤੇ ਕਾਠਾ ਸਿੰਘ ਨੂੰ ਮਹਾਰਾਜ ਨੇ ਦਰਵਾਜ਼ੇ ਦੇ ਉੱਤੇ ਖੜਾ ਕੀਤਾ ਹੈ। ਭਾਈ ਆਲਮ ਸਿੰਘ ਤੇ ਭਾਈ ਦਇਆ ਸਿੰਘ ਹੁਣਾਂ ਨੂੰ ਸਮੁੱਚੀ ਕਾਰਵਾਈ ਮੋਰਚਾਬੰਦੀ ਦੇਖਣ ਦੇ ਲਈ ਨਿਯਤ ਕੀਤਾ ਹੈ ਤੇ ਬਾਕੀ ਦੇ ਗੁਰਸਿੱਖਾਂ ਨਾਲ, ਸਾਹਿਬਜ਼ਾਦਿਆਂ ਨਾਲ ਮਹਾਰਾਜ ਅਗਲੀ ਰਣਨੀਤੀ ਤਿਆਰ ਕਰ ਰਹੇ ਹੈ। ਅਗਲਾ ਦਿਨ ਚੜ੍ਹਦਾ ਹੈ 8 ਪੋਹ ਦਾ। ਹੁਣ ਇਸ ਵਕਤ ਤੇ ਇੱਧਰ ਬਾਹਰਲੇ ਪਾਸੇ ਪਹਾੜੀ ਰਾਜਿਆਂ ਦੀਆਂ ਤੇ ਸਰਹੰਦ ਦੀਆਂ, ਮੁਲਤਾਨ ਦੀਆਂ, ਕਸ਼ਮੀਰ ਦੀਆਂ, ਲਾਹੌਰ ਦੀਆਂ ਫੌਜਾਂ ਦਾ ਘੇਰਾ ਪਿਆ ਹੋਇਆ ਹੈ ਜੇ। ਛੋਟੇ ਮੋਟੇ ਜਿਹੜੇ ਚੌਧਰੀ ਹੈ, ਉਹਨਾਂ ਨੇ ਵੀ ਆਪਣੇ ਮਨਸਬ ਭੇਜੇ ਹੋਏ ਆ। ਇਹਦੇ ਨਾਲ ਜਿਹੜੇ ਗਾਜ਼ੀ ਇਕੱਠੇ ਕੀਤੇ ਗਏ ਜਹਾਦ ਦੇ ਨਾਮ ਦੇ ਉੱਤੇ, ਜਿਹੜੇ ਚੋਰ ਉਚੱਕੇ ਵਿੱਚ ਰਲ ਗਏ ਕਿ ਧਨ ਦੌਲਤ ਤੇ ਹੱਥ ਸਾਫ਼ ਕਰਾਂਗੇ, ਤੇ ਰੰਗੜ, ਗੁੱਜਰ ਅਤੇ ਆਦਿਕ ਜਿਹੜੇ ਬਹੁਤ ਸਮੇਂ ਤੋਂ ਗੁਰੂ ਸਾਹਿਬ ਨਾਲ ਖਾਰ ਖਾ ਰਹੇ ਸਨ ਇਸੇ ਇਲਾਕੇ ਦੇ, ਉਹ ਸਾਰੇ ਇੱਕਮਿੱਕ ਹੋ ਗਏ ਆ। ਗੁਰੂ ਸਾਹਿਬ ਨੂੰ ਆਖਿਆ ਜਾਂਦਾ ਹੈ ਵੀ ਉਹ ਆਪਣਾ ਆਤਮ ਸਮਰਪਣ ਕਰਨ, ਪਰ ਸਤਿਗੁਰੂ ਤੀਰ ਛੱਡ ਕੇ ਨਿਰਣਾ ਦਿੰਦੇ ਆ ਵੀ ਭਾਈ ਇੱਥੇ ਜੰਗ ਹੋਏਗੀ ਹੁਣ। ਫਿਰ ਉਸ ਤੋਂ ਬਾਅਦ ਤਾਰੀਖ ਦੱਸਦੀ ਹੈ, ਕਿਸੇ ਨੇ 5, ਕਿਸੇ ਨੇ 8, ਕਿਸੇ ਨੇ 20 ਲਿਖਿਆ ਵੀ ਪਹਿਲਾ ਜੱਥਾ ਜਦੋਂ ਬਾਹਰ ਆਇਆ, ਭਾਈ ਹਿੰਮਤ ਸਿੰਘ ਪਿਆਰੇ ਹੁਣਾਂ ਦੀ ਸਰਪ੍ਰਸਤੀ ਦੇ ਥੱਲੇ ਉਹ ਜੂਝਿਆ ਜੇ। ਜੂਝਦਾ ਹੋਇਆ, ਸਫਾਂ ਨੂੰ ਚੀਰਦਿਆਂ ਹੋਇਆਂ ਵਿੱਚ ਧਸ ਕੇ ਬੇਅੰਤ ਆਹੂ ਲਾਉਂਦਿਆਂ ਹੋਇਆਂ ਇਹ ਗੁਰੂ ਕੇ ਪਿਆਰੇ ਸ਼ਹੀਦ ਹੋ ਜਾਂਦੇ ਆ। ਫਿਰ ਬਾਬਾ ਅਜੀਤ ਸਿੰਘ ਨੂੰ ਭੇਜਣ ਦੀ ਵਾਰੀ ਆਈ। ਹਕੀਮ allah yaar khan jogi ਨੇ ਬੜਾ ਸੋਹਣਾ ਲਿਖਿਆ, "नाम का अजीत हूँ, जीता नहीं जाऊंगा, जीता जो गया तो जीता नहीं आऊंगा।" ਸਿੱਖਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਗੁਰੂ ਸਾਹਿਬ ਨੇ ਆਪਣੇ ਇਸ ਲਖਤੇ ਜਿਗਰ ਨੂੰ ਭੇਜਿਆ ਜੰਗ ਦੇ ਮੈਦਾਨ ਵਿੱਚ।
ਉਧਰਲੇ ਬੰਨੇ ਜਿਹੜਾ ਮੁਲਕਈਆ ਇਕੱਠਾ ਹੋਇਆ ਸੀ, ਉਹ ਇਹ ਦੇਖ ਕੇ ਹੈਰਾਨ ਹੈ ਵੀ ਇਹ ਮੁੱਛ ਫੁੱਟ ਗੱਭਰੂ ਹੈ ਕੌਣ ਹੈ ਜਿਹੜਾ ਇੰਨੀ ਤਰਥੱਲੀ ਮਚਾਈ ਹੁੰਦਾ ਹੈ। ਸਤਿਗੁਰੂ ਆਪਣੇ ਪੁੱਤਰ ਨੂੰ ਅਟਾਰੀ ਦੇ ਉੱਤੇ ਬੈਠ ਕੇ ਜੂਝਦਿਆਂ ਹੋਇਆਂ ਦੇਖ ਰਹੇ ਆ, ਮੁਸਕਰਾ ਰਹੇ ਆ, ਉਹਦੀ ਬਹਾਦਰੀ ਤੇ ਮਾਣ ਕਰ ਰਹੇ ਆ। ਫਿਰ ਉਹ ਸਮਾਂ ਵੀ ਆਉਂਦਾ ਹੈ ਜਦੋਂ ਸਤਿਗੁਰੂ ਨੇ ਆਪ ਆਪਣੇ ਪੁੱਤਰ ਨੂੰ ਬਰਛੀ ਖਾਂਦਿਆਂ ਦੇਖਿਆ ਤੇ ਫਿਰ ਜ਼ਾਲਮਾਂ ਦਾ ਇੱਕ ਪੂਰਾ ਝੁੰਡ ਸਾਹਿਬਜ਼ਾਦੇ ਉੱਤੇ ਟੁੱਟ ਪੈਂਦਾ ਤੇ ਸ਼ਹੀਦ ਹੋ ਜਾਂਦੇ ਨੇ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਹਿਬਜ਼ਾਦਾ ਜੁਝਾਰ ਸਿੰਘ ਨੂੰ ਵੀ ਭੇਜਿਆ। ਸਿੱਖਾਂ ਨੇ ਬੜਾ ਆਖਿਆ ਕਿ ਮਹਾਰਾਜ, ਦੂਜੇ ਦੋਵਾਂ ਦਾ ਕੋਈ ਪਤਾ ਨਹੀਂ, ਇੱਕ ਪਹਿਲਾਂ ਸ਼ਹੀਦ ਹੋ ਗਿਆ ਤੇ ਲੋਕ ਤੇ ਆਪਣੇ ਪੁੱਤਰਾਂ ਨੂੰ ਔਖੇ ਸਮਿਆਂ ਦੇ ਵਿੱਚ 100 ਜਿੰਦਿਆਂ ਅੰਦਰ ਲੁਕਾਉਂਦੇ ਆ, ਤੇਰਾ ਇੱਕੋ ਬਚਿਆ, ਅਸੀਂ ਹੈਗੇ ਹਾਂ, ਅਸੀਂ ਜਾਵਾਂਗੇ, ਇਹਨੂੰ ਤੁਸੀਂ ਬਚਾ ਲਓ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਨੂੰ ਆਖਿਆ ਵੀ ਮੇਰੇ ਬੱਚਿਓ, ਮੈਨੂੰ ਤੁਹਾਡੇ 'ਚ ਤੇ ਇਹਨਾਂ 'ਚ ਕੋਈ ਫਰਕ ਨਹੀਂ ਗਾ ਜੀ। ਜਿੱਥੇ ਤੁਸੀਂ ਜੰਗ ਦੇ ਮੈਦਾਨ ਵਿੱਚ ਜਾਓਗੇ, ਉੱਥੇ ਇਹ ਵੀ ਜੰਗ ਦੇ ਮੈਦਾਨ ਵਿੱਚ ਜਾਏਗਾ। ਸਾਢੇ ਕੁ 15 ਸਾਲ ਦੀ ਉਮਰ ਹੈ ਬਾਬਾ ਜੁਝਾਰ ਸਿੰਘ ਦੀ, ਗਏ ਆ ਬਿਲਕੁਲ ਉਸੇ ਤਰ੍ਹਾਂ ਸਫਾ ਚੀਰਦਿਆਂ ਹੋਇਆਂ ਅੰਦਰ ਤੱਕ ਜਾ ਕੇ ਲੜੇ। ਇੱਕ ਵੇਰੀ ਤੇ ਜਰਵਾਣਿਆਂ ਨੂੰ ਇਹਨਾਂ ਨੇ ਪਿੱਛਲਖੋਰੀ ਕਰ ਦਿੱਤਾ ਸੀਗਾ, ਭਾਜੜਾਂ ਪਾ ਦਿੱਤੀਆਂ ਉਹਨਾਂ ਦੇ ਅੰਦਰ। ਸੱਚੇ ਪਾਤਸ਼ਾਹ ਨੇ ਆਪਣੇ ਇਸ ਲਖਤੇ ਜਿਗਰ ਨੂੰ ਵੀ ਸ਼ਹੀਦ ਹੁੰਦਿਆਂ ਦੇਖਿਆ ਜੇ। ਮਹਾਰਾਜ ਨੇ ਮਾਣ ਕੀਤਾ ਆਪਣੇ ਪੁੱਤਰਾਂ ਦੇ ਉੱਤੇ, ਉਹਨਾਂ ਦੀ ਸ਼ਹਾਦਤ ਦੇ ਉੱਤੇ, ਅਕਾਲ ਪੁਰਖ ਦਾ ਸ਼ੁਕਰਾਨਾ ਕੀਤਾ। ਇਸ ਵਕਤ ਇਧਰੋਂ ਜਿਹੜੇ ਜਰਨੈਲ ਸੀਗੇ ਨਾਹਰ ਖਾਂ ਵਰਗੇ, ਉਹ ਸਤਿਗੁਰੂ ਦੇ ਤੀਰ ਦਾ ਸ਼ਿਕਾਰ ਹੋਇਆ। ਇੱਕ ਗਨੀ ਖਾਂ ਸੀ, ਉਹਨੂੰ ਗੈਰਤ ਖਾਂ ਵੀ ਲਿਖਿਆ ਹੋਇਆ ਕਈ ਜਗ੍ਹਾ ਦੇ ਉੱਤੇ। ਉਹ ਗੜ੍ਹੀ ਦੇ ਉੱਪਰ ਚੜ੍ਹ ਰਿਹਾ ਸੀਗਾ ਤੇ ਜਦੋਂ ਉੱਪਰ ਤੱਕ ਪਹੁੰਚਿਆ ਨਾ ਉਹ ਰੱਸਾ ਪੌੜੀ ਲਾ ਕੇ, ਤੇ ਸਤਿਗੁਰੂ ਨੇ ਗੁਰਜ ਮਾਰ ਕੇ ਉਹਦਾ ਸਿਰ ਸੀ ਖੱਖੜੀ ਵਾਂਗੂ ਖਿਲਾਰ ਕੇ ਰੱਖ ਦਿੱਤਾ। ਖਵਾਜਾ ਮਰਦੂਦ ਇਹ ਡਰਦਾ ਹੀ ਕੰਧ ਅੱਲੇ ਲੁਕ ਗਿਆ ਤੇ ਇਹਦੇ 'ਚ ਹੀਆ ਨਾ ਪਿਆ ਵੀ ਇਹ ਅੱਗੇ ਹੋ ਸਕੇ। ਜ਼ਫਰਨਾਮੇ ਦੇ ਵਿੱਚ ਇਹਨਾਂ ਗੱਲਾਂ ਦਾ ਜ਼ਿਕਰ ਗੁਰੂ ਸਾਹਿਬ ਨੇ ਬਕਾਇਦਾ ਕੀਤਾ ਹੋਇਆ ਹੈ। ਜਦੋਂ ਗੜ੍ਹੀ ਦੇ ਅੰਦਰ ਗਿਣਤੀ ਦੇ ਸਿੰਘ ਰਹਿ ਗਏ, ਭਾਈ ਦਇਆ ਸਿੰਘ ਧਰਮ ਸਿੰਘ ਉਹਨਾਂ ਨੇ ਉਸ ਵਕਤ ਗੁਰੂ ਸਾਹਿਬ ਅੱਗੇ ਬੇਨਤੀ ਕੀਤੀ ਵੀ ਮਹਾਰਾਜ ਤੁਸੀਂ ਗੜ੍ਹੀ ਛੱਡ ਜਾਓ। ਸੱਚੇ ਪਾਤਸ਼ਾਹ ਕਹਿੰਦੇ ਵੀ ਨਹੀਂ, ਮੈਂ ਵੀ ਇੱਥੇ ਜੂਝਾਂਗਾ ਤੁਹਾਡੇ ਵਾਂਗ ਹੀ। ਸਿੱਖਾਂ ਨੇ ਆਖਿਆ ਮਹਾਰਾਜ ਬਾਗ ਉੱਜੜ ਜਾਏ ਨਾ, ਮਾਲੀ ਦੁਬਾਰਾ ਵੀ ਬਾਗ ਵਸਾ ਸਕਦਾ, ਪਰ ਜੇ ਮਾਲੀ ਨਾ ਰਵੇ ਤੇ ਸੱਚੀ ਗੱਲ ਇਹ ਹੈ, ਬਾਗ ਜਿੰਨਾ ਮਰਜ਼ੀ ਹਰਾ ਭਰਾ ਹੋਵੇ ਉਹ ਫਿਰ ਵੀ ਉੱਜੜ ਜਾਏਗਾ ਤੇ ਦੁਬਾਰਾ ਵਸ ਨਹੀਂ ਦੇ ਸਕੇਗਾ। ਤੁਹਾਡਾ ਰਹਿਣਾ ਬਹੁਤ ਜ਼ਰੂਰੀ ਹੈ।
ਅਖੀਰ ਦੇ ਉੱਤੇ ਇਹਨਾਂ ਨੇ ਫੈਸਲਾ ਕੀਤਾ ਵੀ ਪੰਜ ਪਿਆਰਿਆਂ ਦੇ ਰੂਪ 'ਚ ਗੁਰੂ ਨੂੰ ਹੁਕਮ ਦਿੱਤਾ ਜਾਏ। ਇਕੱਠੇ ਹੋਏ, ਨਾਮ ਮਿਲਦੇ ਨੇ ਭਾਈ ਸੰਗਤ ਸਿੰਘ, ਭਾਈ ਸੰਤ ਸਿੰਘ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਹੁਣੀ। ਇਹਨਾਂ ਨੇ ਇਕੱਠਿਆਂ ਹੋ ਕੇ ਗੁਰੂ ਸਾਹਿਬ ਨੂੰ ਹੁਕਮ ਕੀਤਾ ਵੀ ਤੁਹਾਨੂੰ ਚਮਕੌਰ ਦੀ ਗੜ੍ਹੀ ਛੱਡ ਕੇ ਜਾਣਾ ਪਏਗਾ। ਸਤਿਗੁਰੂ ਨੇ ਸੀਸ ਝੁਕਾ ਦਿੱਤਾ। ਇਧਰ 8 ਪੋਹ ਦੀ ਰਾਤ ਨੂੰ ਮਹਾਰਾਜ ਚਮਕੌਰ ਦੀ ਗੜ੍ਹੀ ਛੱਡ ਕੇ ਮਾਛੀਵਾੜੇ ਵੱਲ ਜਾਂਦੇ ਨੇ। ਇਹਨਾਂ ਦੇ ਨਾਲ ਤਿੰਨ ਸਿੱਖ, ਕਿਤੇ ਚਾਰ ਵੀ ਲਿਖਿਆ, ਗਏ ਨੇ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਮਾਨ ਸਿੰਘ। ਚੌਥਾ ਸਿੱਖ ਜਿਹਦਾ ਨਾਮ ਮਿਲਦਾ ਕੁਝ ਲਿਖਤਾਂ 'ਚੋਂ ਹੈ ਰਾਮ ਸਿੰਘ। ਇੱਕ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਹੋਰ ਹੋਇਆ, ਉਹ ਇਸ ਜੰਗ ਦੇ ਮੈਦਾਨ ਦੇ ਵਿੱਚੋਂ ਬਚ ਕੇ ਨਿਕਲ ਗਿਆ ਸੀਗਾ ਜੀ। ਉਹ ਫਿਰ ਅੱਗੇ ਜਾ ਕੇ ਸ਼ਹੀਦ ਹੋਇਆ ਜੀ। ਉਹਦਾ ਇੱਕ ਵੱਖਰਾ ਇਤਿਹਾਸ ਹੈ। ਇੱਧਰ ਇਹ ਗੁਰਸਿੱਖ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਮਾਛੀਵਾੜੇ ਵੱਲ ਚਲੇ ਜਾਂਦੇ ਨੇ। ਇੱਧਰ 9 ਪੋਹ ਦੀ ਸਵੇਰ ਨੂੰ, ਕਿਉਂਕਿ ਗੁਰੂ ਸਾਹਿਬ ਭਾਈ ਸੰਗਤ ਸਿੰਘ ਨੂੰ ਕਲੰਗੀ ਦੇ ਕੇ ਗਏ ਸਨ, ਦੋ ਹੀ ਸਿੱਖ ਬਚੇ ਸਨ, ਭਾਈ ਸੰਗਤ ਸਿੰਘ, ਭਾਈ ਸੰਤ ਸਿੰਘ। ਇਹ ਗੜ੍ਹੀ ਦੇ ਵਿੱਚੋਂ ਬਾਹਰ ਨਿਕਲ ਕੇ ਫਿਰ ਲੜਦੇ ਆ, ਜੂਝਦੇ ਆ ਤੇ ਸ਼ਹੀਦ ਹੋ ਜਾਂਦੇ ਆ। ਭਾਈ ਸੰਗਤ ਸਿੰਘ ਦਾ ਮੜੰਗਾ ਹੈ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਿਲਦਾ ਜੁਲਦਾ ਸੀਗਾ, ਤੇ ਜਰਵਾਣਿਆਂ ਨੇ ਉਹਨਾਂ ਦਾ ਸੀਸ ਧੜ ਨਾਲੋਂ ਅਲੱਗ ਕੀਤਾ ਹੈ, ਸਰਹੰਦ ਭੇਜਿਆ, ਇਹ ਸਾਡੀਆਂ ਰਵਾਇਤਾਂ ਦੱਸਦੀਆਂ ਨੇ। ਤੇ ਉੱਥੇ ਜਾ ਕੇ ਪਤਾ ਲੱਗਾ ਵੀ ਇਹ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨਹੀਂ ਗੇ, ਇਹ ਤੇ ਭਾਈ ਸੰਗਤ ਸਿੰਘ ਹੈ। ਉਹਨਾਂ ਦੀਆਂ ਖੁਸ਼ੀਆਂ ਤੇ ਪਾਣੀ ਫਿਰ ਗਿਆ। ਇੱਧਰ ਸਾਡੀਆਂ ਰਵਾਇਤਾਂ ਇਹ ਵੀ ਦੱਸਦੀਆਂ ਨੇ ਵੀ 9 ਪੋਹ ਨੂੰ ਗੁਰੂ ਘਰ ਦੀ ਪ੍ਰੇਮੀ ਸਿੱਖ ਬੀਬੀ ਸ਼ਰਨ ਕੌਰ ਜੀ ਦਾ ਪਿੱਛਾ ਰਾਏਪੁਰ ਦਾ ਲਿਖਿਆ ਹੋਇਆ, ਸਿੱਖ ਇਨਸਾਈਕਲੋਪੀਡੀਆ ਵਾਲਿਆਂ ਨੇ ਦੱਸਿਆ ਉਹਦੇ ਬਾਰੇ। ਉਹ ਆਈ ਹੈ, ਉਹ ਤੋਂ ਜਿੰਨਾ ਕੁ ਵੀ ਸਮੇਟਿਆ ਗਿਆ ਅੰਗੀਠਾ ਆਪਣੇ ਭਰਾਵਾਂ ਦਾ, ਉਹਨੇ ਕੁਛ ਲਾਸ਼ਾਂ ਲੱਭ ਕੇ ਉਹ ਅੰਗੀਠਾ ਸਮੇਟਿਆ, ਉਹਨੂੰ ਅਗਨ ਭੇਟ ਕੀਤਾ ਅੱਗ ਬਲਦੀ ਵੇਖ ਕੇ, ਕਿਉਂਕਿ ਪੋਹ ਦੀ ਯੱਖ ਠੰਡੀਆਂ ਰਾਤਾਂ ਸਨ, ਧੁੰਦ ਪੈ ਰਹੀ ਸੀ, ਦਰਿਆਈ ਏਰੀਆ ਸੀਗਾ, ਤੇ ਅੱਗ ਦੀਆਂ ਲਾਟਾਂ ਨੇ ਜਰਵਾਣਿਆਂ ਦੇ ਸਿਪਾਹੀਆਂ ਨੂੰ ਖਿੱਚਿਆ। ਉਹ ਆਏ, ਉਹਨਾਂ ਦੇਖਿਆ ਇੱਕ ਬੀਬੀ ਹੈ, ਤੇ ਉਹਨਾਂ ਨੇ ਜਦੋਂ ਪੁੱਛਿਆ ਤੇ ਉਹਨੇ ਦੱਸਿਆ ਹਾਲਾਤ ਇਹੋ ਜਿਹੇ ਸਨ ਵੀ ਮੈਂ ਗੁਰੂ ਦੀ ਸਿੱਖ ਹਾਂ। ਉਹਨਾਂ ਨੇ ਉਸ ਬੀਬੀ ਤੇ ਵੀ ਹਮਲਾ ਕੀਤਾ ਤੇ ਉਸ ਬੀਬੀ ਨੂੰ ਜ਼ਖਮੀ ਹਾਲਤ ਦੇ ਵਿੱਚ ਉਸ ਅੱਗ ਦੇ ਵਿੱਚ ਸੁੱਟ ਦਿੱਤਾ ਗਿਆ, ਉਹ ਸ਼ਹੀਦ ਹੋ ਜਾਂਦੀ ਹੈ। ਦੋ ਨਾਮ ਸਾਨੂੰ ਹੋਰ ਤਾਰੀਖ ਵਿੱਚੋਂ ਮਿਲਦੇ ਨੇ ਜਿਨ੍ਹਾਂ ਨੇ ਬਾਕੀ ਸਰੀਰਾਂ ਦੀ ਸੇਵਾ ਸੰਭਾਲ ਕੀਤੀ, ਉਹਨਾਂ ਦਾ ਅੰਗੀਠਾ ਸਜਾਇਆ, ਅਗਨ ਭੇਟ ਕੀਤਾ ਸਾਹਿਬਜ਼ਾਦਿਆਂ ਨੂੰ। ਉਹ ਨੇ ਭਾਈ ਰਾਮਾ ਤੇ ਤਲੋਕਾ, ਜਿਹੜੇ ਫੂਲਕੀਆ ਰਿਆਸਤ ਦੇ ਮੋਢੀ ਨੇ।
ਇਹ ਦੋਨੇ ਵੀ ਗੁਰੂ ਘਰ ਦੇ ਪ੍ਰੇਮੀ ਸੀਗੇ। ਇਹ ਦੀਵਾਨਿਆਂ ਦਾ ਰੂਪ ਵਟਾ ਕੇ ਇੱਥੇ ਪਹੁੰਚੇ, ਨਿਸ਼ਾਨਦੇਹੀਆਂ ਕੀਤੀਆਂ ਤੇ ਬਾਕੀ ਬਚੇ ਸਰੀਰਾਂ ਨੂੰ ਇਹਨਾਂ ਨੇ ਸਮੇਟ ਕੇ ਉਹਨਾਂ ਦਾ ਸੰਸਕਾਰ ਕੀਤਾ। ਇਸ ਗੱਲ ਦਾ ਜ਼ਿਕਰ ਸੂਰਜ ਪ੍ਰਕਾਸ਼ ਦੇ ਵਿੱਚ ਬਕਾਇਦਾ ਮਿਲਦਾ ਹੈ। ਜਿਸ ਵਕਤ ਇਹ ਸਾਬੋ ਕੀ ਤਲਵੰਡੀ ਆ ਕੇ ਗੁਰੂ ਸਾਹਿਬ ਨੂੰ ਮਿਲੇ, ਉੱਥੇ ਇਹਨਾਂ ਨੇ ਸਾਰੀ ਵਾਰਤਾ ਸੁਣਾਈ। ਗੁਰੂ ਸਾਹਿਬ ਇਹਨਾਂ ਤੇ ਤਰੁੱਠੇ, ਇਹਨਾਂ ਨੂੰ ਅਸੀਸਾਂ ਦਿੱਤੀਆਂ ਵੀ ਤੁਹਾਡੇ ਰਾਜ ਭਾਗ ਚੱਲਣਗੇ, ਤੁਹਾਡੇ ਨਾਮ ਦੇ ਸਿੱਕੇ ਚੱਲਣਗੇ, ਤੁਹਾਡੀਆਂ ਪੀੜ੍ਹੀਆਂ ਰਾਜ ਕਰਨਗੀਆਂ। ਤੇ ਮਹਾਰਾਜ ਨੇ ਇਹਨਾਂ ਨੂੰ ਹੁਕਮਨਾਮਾ ਵੀ ਦਿੱਤਾ, ਨਿਸ਼ਾਨ ਵੀ ਦਿੱਤਾ। ਇਹਨਾਂ ਦੇ ਵਿੱਚੋਂ ਹੀ ਫਿਰ ਅੱਗੇ ਜਾ ਕੇ ਨਾਭਾ, ਪਟਿਆਲਾ ਤੇ ਜੀਂਦ ਰਿਆਸਤਾਂ ਹੋਂਦ ਵਿੱਚ ਆਈਆਂ। ਕਈ ਸਰਦਾਰ ਘਰਾਣੇ ਬਣੇ ਇਹਨਾਂ ਦੇ। ਇਹਦੇ ਨਾਲ ਹੀ ਸਤਿਗੁਰੂ ਦੀ ਖੁਸ਼ੀ ਦੇ ਪਾਤਰ ਬਣੇ। ਤੇਰਾ ਘਰ ਸੋ ਮੇਰਾ ਘਰ ਦੀ ਇਹਨਾਂ ਨੂੰ ਅਸੀਸ ਪ੍ਰਾਪਤ ਹੋਈ। 10 ਪੋਹ ਨੂੰ ਸਾਰੇ ਸਰੀਰਾਂ ਦਾ ਸੰਸਕਾਰ ਹੋਇਆ। ਸੋ ਇਹ ਧਰਤੀ ਬੜੀ ਮੁਕੱਦਸ ਹੈ, ਜਿੱਥੇ ਇੱਕ ਅਸਾਵੀਂ ਜੰਗ ਲੜੀ ਗਈ, ਜਿੱਥੇ ਪਿਓ ਪੁੱਤਰ ਵੀ ਸ਼ਹੀਦ ਹੁੰਦੇ ਨੇ, ਜਵਾਈ ਤੇ ਸਹੁਰਾ ਵੀ ਸ਼ਹੀਦ ਹੁੰਦੇ ਨੇ, ਭਰਾ ਭਰਾ ਵੀ ਸ਼ਹੀਦ ਹੁੰਦੇ ਨੇ ਗੁਰੂ ਦੀ ਖਾਤਰ। ਉਹਨਾਂ ਸ਼ਹੀਦਾਂ ਨੂੰ ਕੋਟਾਨ ਕੋਟ ਵਾਰ ਨਮਨ ਕਰਦੇ ਹਾਂ ਤੇ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਸਾਨੂੰ ਸਾਰਿਆਂ ਨੂੰ ਵੀ ਇਹੋ ਜਿਹਾ ਸਿੱਖੀ ਸਿਦਕ ਬਖਸ਼ਿਸ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।